ਗੁਰਬਾਣੀ ਸੰਵਾਦ YouTube channel ਨੂੰ ਦੇਖ ਰਹੇ ਸਮੂਹ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਇਸ ਚੈਨਲ ਰਾਹੀਂ ਜਿੱਥੇ ਗੁਰਬਾਣੀ ਨਾਲ ਸੰਬੰਧਿਤ ਜਿਹੜੇ ਵਿਸ਼ੇ ਆ, ਵੱਖੋ ਵੱਖਰੇ ਪਹਿਲੂ, ਉਹਨਾਂ ਦੀ ਸਮੇਂ-ਸਮੇਂ ਚਰਚਾ ਕਰਦੇ ਰਹਿੰਦੇ ਹਾਂ। ਇਹਦੇ ਨਾਲ ਨਾਲ ਜਿਹੜੇ ਸਮੇਂ-ਸਮੇਂ ਸਾਡੇ ਦਰਸ਼ਕ ਕੋਈ ਸਵਾਲ ਉਠਾਉਂਦੇ ਆ ਜਾਂ ਜੋ ਵਿਸ਼ਾ ਅਸੀਂ ਛੋਹਿਆ ਹੋਇਆ, ਉਹਦੇ ਨਾਲ ਸੰਬੰਧਿਤ ਕੋਈ ਸਵਾਲ ਹੁੰਦਾ, ਅਸੀਂ ਉਹਦੇ ਵੀ ਜਵਾਬ ਦੇਣ ਦੀ ਜੋ ਕੋਸ਼ਿਸ਼ ਕਰਦੇ ਹਾਂ। ਇਸ ਤੋਂ ਇਲਾਵਾ ਅਸੀਂ ਵੱਖੋ ਵੱਖਰੇ ਸਮੇਂ ਵੱਖੋ ਵੱਖਰੀਆਂ ਸ਼ਖਸੀਅਤਾਂ ਨਾਲ ਵੀ ਮੁਲਾਕਾਤ ਕਰਦੇ ਹਾਂ। ਇਸ ਮੁਲਾਕਾਤ ਦੌਰਾਨ ਅਸੀਂ ਉਹਨਾਂ ਦੀ ਜ਼ੁਬਾਨੀ ਅਸੀਂ ਇਹ ਜਾਣਨਾ ਚਾਹੁੰਦੇ ਹਾਂ, ਉਹਨਾਂ ਦੀ ਇਹ ਜਾਣਕਾਰੀ ਦਰਸ਼ਕਾਂ ਤੱਕ ਪਹੁੰਚਾਉਣ ਦਾ ਉਪਰਾਲਾ ਕਰਦੇ ਹਾਂ ਕਿ ਉਹਨਾਂ ਨੇ ਇਹ ਜਿਹੜਾ ਸਫ਼ਰ ਆ, ਇਹ ਸਫ਼ਰ ਕਿਵੇਂ ਸ਼ੁਰੂ ਕੀਤਾ, ਸ਼ੁਰੂਆਤ ਕਿਵੇਂ ਹੋਈ ਅਤੇ ਅੱਜ ਇਸ ਪੜਾਅ ਤੇ ਆ, ਅੱਜ ਉਹ ਕੀ ਮਹਿਸੂਸ ਕਰਦੇ ਆ। ਸਾਡਾ ਜਿਹੜਾ ਮਕਸਦ ਹੈ ਇਸ ਪ੍ਰੋਗਰਾਮ ਰਾਹੀਂ, ਉਸ ਕੇਵਲ ਸਧਾਰਨ ਜਾਣਕਾਰੀ ਉਸ ਵਿਅਕਤੀ ਬਾਰੇ ਤੁਹਾਡੇ ਤੱਕ ਪਹੁੰਚਾਉਣਾ ਹੀ ਨਹੀਂ ਹੁੰਦਾ, ਬਲਕਿ ਸਾਡੀ ਕੋਸ਼ਿਸ਼ ਹੁੰਦੀ ਆ ਕਿ ਅਸੀਂ ਜਿਨ੍ਹਾਂ ਨੇ ਇਸ ਸਫ਼ਰ ਤੇ ਆਪਣਾ ਕਦਮ ਰੱਖਿਆ, ਫਿਰ ਸ਼ੁਰੂਆਤ ਕੀਤੀ, ਸ਼ੁਰੂਆਤ ਕਿਵੇਂ ਹੋਈ, ਉਹਨਾਂ ਦਾ ਕੀ ਨਿੱਜੀ ਤਜਰਬਾ, ਉਹਨਾਂ ਨੇ ਕੀ ਕੁਝ ਹਾਸਲ ਕੀਤਾ, ਜਿਹੜੀਆਂ ਕੌੜੀਆਂ ਮਿੱਠੀਆਂ ਯਾਦਾਂ, ਇਹ ਸਾਰਾ ਕੁਝ ਜਿਹੜਾ ਉਹ ਆਪਣੇ ਦਰਸ਼ਕਾਂ ਨਾਲ ਸਾਂਝਿਆਂ ਕਰਨ ਦਾ ਸਾਡਾ ਮੁੱਖ ਮਕਸਦ ਹੁੰਦਾ, ਤਾਂ ਕਿ ਸਾਡੇ ਦਰਸ਼ਕ ਵੀ ਇਸ ਸਫ਼ਰ ਦੌਰਾਨ ਜੇਕਰ ਕੋਈ ਇਹੋ ਜਿਹਾ ਉਹਨਾਂ ਦੀ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਉਂਦੇ ਆ, ਤਾਂ ਇਸ ਤੋਂ ਕੁਝ ਉਹ ਪ੍ਰੇਰਨਾ ਲੈ ਸਕਣ, ਸੇਧ ਲੈ ਸਕਣ। ਸੇਧ ਆਪਾਂ ਸਾਰਿਆਂ ਨੇ ਗੁਰਬਾਣੀ ਵਿੱਚੋਂ ਲੈਣੀ ਹੈ, ਇਹਦੇ ਵੀ ਕੋਈ ਸ਼ੱਕ ਨਹੀਂ, ਪਰ ਜਿਨ੍ਹਾਂ ਨੇ ਆਪਣੇ ਪਿੰਡੇ ਉੱਤੇ ਹੰਢਾਇਆ ਹੁੰਦਾ, ਜਿਨ੍ਹਾਂ ਦਾ ਆਪਣਾ ਨਿੱਜੀ ਅੱਗੇ ਤਜਰਬਾ ਹੁੰਦਾ, ਉਹਨਾਂ ਨਾਲ ਜਦੋਂ ਉਹ ਸਾਡੇ ਨਾਲ ਸਾਂਝੀਆਂ ਕਰਦੇ ਆ ਤਾਂ ਸਾਨੂੰ ਉਹਦੇ ਵਿੱਚੋਂ ਕਾਫੀ ਕੁਝ ਸਿੱਖਣ ਨੂੰ ਮਿਲਦਾ, ਸਮਝਣ ਨੂੰ ਮਿਲਦਾ, ਹੱਲਾਸ਼ੇਰੀ ਮਿਲਦੀ ਆ, ਸਾਨੂੰ ਵੀ ਪ੍ਰੇਰਨਾ ਮਿਲਦੀ ਆ। ਤੋ ਇਸ ਲਈ ਸਾਡਾ ਜਿਹੜਾ ਮਕਸਦ ਹੁੰਦਾ, ਉਹ ਇਸ ਪ੍ਰੋਗਰਾਮ ਰਾਹੀਂ ਇਹ ਜਿਹੜੀ ਜਾਣਕਾਰੀ ਇਸ ਰੂਪ ਵਿੱਚ ਉਹ ਵੀ ਦਰਸ਼ਕਾਂ ਤੱਕ ਪਹੁੰਚਾਉਣਾ ਹੀ ਹੁੰਦਾ। ਸਾਨੂੰ ਉਦੋਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਅਸੀਂ ਨਾ ਖਾਸ ਤੌਰ ਤੇ ਨੌਜਵਾਨਾਂ ਨਾਲ ਅਸੀਂ ਮੁਲਾਕਾਤ ਕਰਦੇ ਹਾਂ, ਤਾਂ ਫਿਰ ਜਦੋਂ ਕਈ ਵਾਰ ਸਾਨੂੰ ਮਿਲਦੇ ਆ ਤਾਂ ਉਹ ਇਹ ਸਾਂਝਾ ਕਰਦੇ ਆ ਕਿ ਸਾਨੂੰ ਇਸ ਇੰਟਰਵਿਊ ਮਗਰੋਂ ਇਹ ਅਹਿਸਾਸ ਹੋਇਆ ਕਿ ਅਸੀਂ ਇੱਕ ਜ਼ਿੰਮੇਵਾਰ ਵਿਅਕਤੀ ਹਾਂ, ਇੱਕ ਜ਼ਿੰਮੇਵਾਰੀ ਸਿੱਖ ਦੀ ਹੈਸੀਅਤ ਵਿੱਚ ਅਸੀਂ ਮਹਿਸੂਸ ਕਰਨ ਲੱਗ ਪਏ ਹਾਂ। ਤਾਂ ਅਸੀਂ ਪਹਿਲਾਂ ਨਾਲੋਂ ਵੀ ਜ਼ਿਆਦਾ ਆਪਣੇ ਆਪ ਨੂੰ ਇੱਕ ਜ਼ਿੰਮੇਵਾਰ ਸਿੱਖ ਦੇ ਰੂਪ ਵਿੱਚ ਮਹਿਸੂਸ ਕਰਦੇ ਹੋਏ ਵਿਚਰਨ ਦੀ ਕੋਸ਼ਿਸ਼ ਕਰਨ ਲੱਗ ਪਏ ਹਾਂ। ਤੋ ਸੱਚਮੁੱਚ ਕੇਵਲ ਦਰਸ਼ਕ ਹੀ ਨਹੀਂ, ਬਲਕਿ ਜਿਹੜੇ ਸਾਡੇ ਸੱਜਣ ਗੱਲਬਾਤ ਕਰਦੇ ਆ, ਤਾਂ ਉਹ ਵੀ ਖੁਦ ਜਿਹੜੇ ਆ, ਉਹਨਾਂ ਨੂੰ ਵੀ ਬਹੁਤ ਕੁਝ ਸਿੱਖਣ ਨੂੰ ਮਿਲਦਾ, ਹੱਲਾਸ਼ੇਰੀ ਮਿਲਦੀ ਆ, ਉਤਸ਼ਾਹ ਮਿਲਦਾ। ਸਾਨੂੰ ਤਾਂ ਮਿਲਦਾ ਹੀ ਆ, ਪਰ ਹਰ ਵਰਗ ਜਿਹੜਾ ਉਹ ਜੁੜਿਆ ਹੋਇਆ, ਉਹ ਇਸ ਚੀਜ਼ ਨੂੰ ਜ਼ਰੂਰ ਮਹਿਸੂਸ ਕਰਦਾ।
ਤੋ ਅੱਜ ਅਸੀਂ ਜਿਸ ਸ਼ਖਸੀਅਤ ਨਾਲ ਮੁਲਾਕਾਤ ਕਰ ਰਹੇ ਹਾਂ, ਇਹ ਭਾਈ ਅਵਤਾਰ ਸਿੰਘ ਹੋਰੀਂ ਆ, ਪਿੱਛੋਂ ਲੁਧਿਆਣੇ ਤੋਂ ਆ। ਇਹ ਐਜ਼ ਏ ਵਿਜ਼ਟਰ ਹੀ ਭਾਵੇਂ ਇੱਥੇ ਵਿਚਰ ਰਹੇ ਆ, ਪਰ ਸਾਡੇ ਚਲੋ ਕੁਝ ਦਿਨ ਪਹਿਲਾਂ ਇਹਨਾਂ ਨਾਲ ਮੁਲਾਕਾਤ ਹੋਈ ਸੀ। ਇਹਨਾਂ ਦਾ ਆਪਣਾ ਇੱਕ YouTube channel ਵੀ ਇਹਨਾਂ ਨੇ ਖੋਲ੍ਹਿਆ ਹੋਇਆ। ਤਾਂ ਸਾਨੂੰ ਲੱਗਾ ਵੀ ਇਹਨਾਂ ਕੋਲ ਸਾਨੂੰ ਬਹੁਤ ਕੁਝ ਜਿਹੜਾ, ਕਿਉਂਕਿ ਇਸ ਰਾਹ ਦੇ ਪੰਧੀ ਆ, ਰਾਹੀ ਆ, ਸਾਨੂੰ ਕੁਝ ਹੋਰ ਸਿੱਖਣ ਨੂੰ, ਸਮਝਣ ਨੂੰ ਮਿਲੂਗਾ। ਤੋ ਇਸ ਲਈ ਇਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਆਪਣਾ ਜਿਹੜਾ ਨਿੱਜੀ ਤਜਰਬਾ ਜਿਹੜਾ, ਉਹ ਜ਼ਰੂਰ ਜਿਹੜਾ ਸਾਡੇ ਦਰਸ਼ਕਾਂ ਨਾਲ ਸਾਂਝਾ ਕਰੋ। ਤੋ ਅੱਜ ਜਿਹੜੇ ਆ ਸਾਡੀ ਬੇਨਤੀ ਨੂੰ ਮੰਨ ਕੇ ਇਹ ਸਾਡੇ ਕੋਲ ਪਹੁੰਚੇ ਆ। ਤੋ ਸਭ ਤੋਂ ਪਹਿਲਾਂ ਅਸੀਂ ਇਹਨਾਂ ਦਾ ਇਸ YouTube channel ਤੇ ਸਵਾਗਤ ਕਰਦੇ ਹਾਂ। ਭਾਈ ਅਵਤਾਰ ਸਿੰਘ ਜੀ, ਤੁਹਾਡਾ ਇਸ ਚੈਨਲ ਤੇ ਬਹੁਤ ਬਹੁਤ ਸਵਾਗਤ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਵਤਾਰ ਸਿੰਘ, ਤੁਸੀਂ ਆਪਣੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਜਿਹੜੀ ਆ, ਉਹ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ ਕਿ ਤੁਹਾਡਾ ਪਿਛੋਕੜ, ਐਜੂਕੇਸ਼ਨ ਜਾਂ ਤੁਹਾਡਾ ਜਿਹੜਾ ਫੀਲਡ ਜਿਹੜਾ ਉਹ ਜੌਬ ਦਾ ਕੀ ਰਿਹਾ ਜਾਂ ਸੀ ਜਾਂ ਹੈ, ਥੋੜ੍ਹੀ ਜਿਹੀ ਜਾਣਕਾਰੀ ਜਿਹੜੀ ਆ ਸੰਖੇਪ ਵਿੱਚ ਸਾਂਝੀ ਕਰੋ।
ਮੇਰਾ ਨਾਮ ਅਵਤਾਰ ਸਿੰਘ ਪੰਧੇਰ, ਇੰਜੀਨੀਅਰ ਅਵਤਾਰ ਸਿੰਘ ਪੰਧੇਰ ਹੈ ਜੀ।
ਜੀ।
ਮੈਂ ਬਿਜਲੀ ਬੋਰਡ 'ਚ ਐਜ ਏ ਜੇਈ ਰਿਟਾਇਰ ਹੋਇਆ ਪਿਛਲੇ ਸਾਲ।
ਜੀ।
ਤੇ ਮੇਰਾ ਜਿਹੜਾ ਤੁਹਾਡਾ ਉਪਰਾਲਾ ਮੈਨੂੰ ਬਹੁਤ ਹੀ ਵਧੀਆ ਲੱਗਿਆ, ਕਿਉਂਕਿ ਗੁਰਸਿੱਖ ਦਾ ਜਿਹੜਾ ਕੱਲਾ ਗੁਰੂ ਸਾਹਿਬ ਨੂੰ ਮੱਥਾ ਟੇਕਣਾ ਨਹੀਂ, ਜਿਹੜਾ ਉਪਰਾਲਾ ਤੁਹਾਡਾ ਨਾ ਗਿਆਨ ਦੇਣਾ, ਲੋਕਾਂ ਨੂੰ ਗਿਆਨ ਵੰਡਣਾ, ਇਹ ਬਹੁਤ ਵਧੀਆ ਸੇਵਾ ਜਿਹੜੀ ਤੁਸੀਂ ਨਿਭਾ ਰਹੇ ਹੋ। ਉਹ ਉਸੇ ਕਾਰਨ ਮੈਂ ਤੁਹਾਡੇ ਕੋਲ ਅੱਜ ਹਾਜ਼ਰ ਹੋਇਆ। ਤੇ
ਔਰ ਅਸਲ ਜੀ ਸਾਡਾ ਜਿਹੜਾ ਮਕਸਦ ਆ, ਅਸੀਂ ਸਾਡਾ ਤੇ ਗਿਆਨ ਕੀ ਆ, ਅਸਲ ਜੀ ਗੁਰਬਾਣੀ ਜਿੰਨੀ ਕੁ ਸਾਨੂੰ ਸਮਝ ਆਈ ਆ, ਉਹ ਕੋਸ਼ਿਸ਼ ਕਰਦੇ ਆ। ਸਾਨੂੰ ਦਰਸ਼ਕਾਂ ਕੋਲੋਂ ਬਹੁਤ ਕੁਝ ਸਿੱਖਣ ਨੂੰ ਸਗੋਂ ਮਿਲਦਾ। ਜੋ ਤੁਹਾਡੇ ਵਰਗੇ ਸੱਜਣ ਮਿਲਦੇ ਆ, ਉਹਨਾਂ ਦੇ ਬਾਰੇ ਜਦੋਂ ਅਸੀਂ ਜਾਣਦੇ ਹਾਂ, ਉਹਨਾਂ ਕੋਲ ਪੁੱਛਦੇ ਆ, ਤਾਂ ਉਹਨਾਂ ਕੋਲੋਂ ਵੀ ਸਾਨੂੰ ਬਹੁਤ ਕੁਝ ਮਿਲਦਾ, ਸਾਨੂੰ ਵੀ ਪ੍ਰੇਰਨਾ ਮਿਲਦੀ ਆ। ਤੋ ਇਸ ਲਈ ਅਸੀਂ ਇਹ ਸੋਚ ਕੇ ਹੀ ਜਿਹੜਾ ਇਹ ਨਾਲ ਚੈਨਲ ਦੇ ਨਾਲ ਇਹ ਪ੍ਰੋਗਰਾਮ ਵੀ ਸ਼ੁਰੂ ਕੀਤਾ ਹੋਇਆ। ਤੁਸੀਂ ਪਹਿਲਾਂ ਇਹ ਦੱਸੋ ਸਾਨੂੰ ਕਿ ਤੁਸੀਂ ਸ਼ੁਰੂ ਵਿੱਚ ਸ਼ੁਰੂਆਤ ਕਿਵੇਂ ਹੋਈ, ਜਿਹੜੇ ਤੁਸੀਂ ਗੁਰਦੁਆਰਾ ਸਾਹਿਬ ਜਾਣ ਲੱਗੇ, ਗੁਰਬਾਣੀ ਪੜ੍ਹਨ ਲੱਗੇ, ਥੋੜ੍ਹਾ ਜਿਹਾ ਸਾਂਝਾ ਕਰੋਗੇ ਕਿ ਤੁਹਾਨੂੰ ਇਹ ਚਿੱਟ ਕਿੱਥੋਂ ਲੱਗੀ? ਤੁਹਾਡੇ ਜਿਹੜੇ ਪੇਰੈਂਟਸ ਸੀ ਜਾਂ ਭੈਣ ਭਰਾ, ਰਿਸ਼ਤੇਦਾਰ, ਸੱਜਣ ਮਿੱਤਰ, ਉਹਨਾਂ ਨੂੰ ਦੇਖ ਕੇ ਉਹਨਾਂ ਦੀ ਪ੍ਰੇਰਨਾ ਨਾਲ ਜਿਹੜਾ ਤੁਸੀਂ ਜਾਣਾ ਸ਼ੁਰੂ ਕੀਤਾ, ਜਾਂ ਤੁਹਾਡੇ ਅੰਦਰ ਉਂਝ ਹੀ ਜਿਹੜੀ ਇਹ ਪ੍ਰੇਰਨਾ ਜਿਹੜੀ ਸੀ, ਇਹ ਜਿਹੜੀ ਤੁਹਾਨੂੰ ਆਈ ਤਾਂ ਤੁਸੀਂ ਜਾਣਾ ਸ਼ੁਰੂ ਕਰ ਦਿੱਤਾ?
ਇਹ ਗੱਲ ਹੈ ਜੀ, ਜਦੋਂ ਮੈਂ 6-7 ਸਾਲ ਦਾ ਸੀ,
ਜੀ।
ਤਾਂ ਸਾਡੇ ਪਿੰਡ ਗੁਰਦੁਆਰਾ ਸਾਹਿਬ ਸੀ।
ਜੀ।
ਤੁਹਾਨੂੰ ਪਤਾ ਹੀ ਆ, ਕਾਫੀ ਦੇਰ ਪਹਿਲਾਂ ਆਪਣੇ ਗੁਰਦੁਆਰਾ ਸਾਹਿਬ 'ਚ ਜਾਣੀ ਲੋਕਾਂ ਦੀ ਗਿਣਤੀ ਘੱਟ ਹੁੰਦੀ ਸੀ, ਜਾਣੀ ਜ਼ਿਆਦਾ ਗੁਰਦੁਆਰਾ ਸਾਹਿਬ 'ਚ ਜਾਣ ਦੀ ਜਾਣੀ ਨਹੀਂ ਸੀ ਸਰਧਾ ਲੋਕਾਂ ਦੀ। ਤੇ ਮੇਰੇ ਤਾਇਆ ਜੀ ਸੀ, ਉਹ ਲੋਕਲ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਸੀ।
ਤੇ ਉਹ ਮੈਨੂੰ ਛੋਟੀ ਉਮਰ ਦੇ ਵਿੱਚ ਹੀ ਨਾ, ਉਹ ਜੋਤ ਲਾਉਣ ਜਾਂਦੇ ਹੁੰਦੇ ਸੀ ਗੁਰਦੁਆਰਾ ਸਾਹਿਬ। ਉਹ ਮੈਨੂੰ ਉਂਗਲ ਫੜ ਕੇ ਗੁਰਦੁਆਰਾ ਸਾਹਿਬ ਲਿਜਾਣ ਲੱਗੇ। ਉਸ ਸਮੇਂ ਨਾ ਸਿਰਫ ਦੋ ਪਰਿਵਾਰ ਹੀ ਹੁੰਦੇ ਸੀ ਜਿਹੜੇ ਸਾਡੇ ਪਿੰਡ ਪੰਧੇਰ ਖੇੜੀ ਪਿੰਡ ਆ ਮੇਰਾ ਲੁਧਿਆਣੇ ਜ਼ਿਲ੍ਹੇ ਦੇ ਵਿੱਚ, ਜਿਹੜੇ ਅਸੀਂ ਜਾਂਦੇ ਸੀ। ਉਦੋਂ ਤੇ ਮੈਨੂੰ ਜਾਣੀ ਇੱਕ ਤਮੰਨਾ, ਇੱਕ ਗੁਰੂ ਸਾਹਿਬ ਵੱਲ ਸ਼ਰਧਾ ਪੈਦਾ ਹੋਈ ਆ। ਛੋਟੇ ਹੁੰਦੇ ਤੋਂ ਹੀ ਜਾਣੀ ਮੈਨੂੰ ਲਗਨ ਇਹ ਗੱਲ ਦੀ ਲੱਗ ਗਈ ਸੀ।
ਮਤਲਬ ਤੁਸੀਂ ਫਿਰ ਜਿਹੜਾ ਪਾਠ ਕਰਨਾ ਸ਼ੁਰੂ ਕੀਤਾ, ਇਹ ਕਿੰਨੇ ਕੁ, ਉਹ ਕਿਹੜਾ ਉਮਰ ਦਾ ਕਿਹੜਾ ਪੜਾਅ ਸੀ ਤੁਸੀਂ ਪਾਠ ਕਰਨ ਲੱਗ ਪਏ?
ਪਾਠ ਮੈਂ ਕਰਨ ਲੱਗਿਆ ਜਦੋਂ ਮੈਂ ਮੈਟ੍ਰਿਕ 'ਚ ਹੋਇਆ ਜੀ।
ਜੀ।
ਉਦੋਂ ਮੈਂ ਜਾਣੀ ਪਾਠ ਕਰਨਾ ਸ਼ੁਰੂ ਕਰਤਾ ਸੀ।
ਹਾਂ ਹਾਂ।
ਆਮ ਤੌਰ ਤੇ ਮੈਂ ਗੁਰਦੁਆਰਾ ਸਾਹਿਬ ਜੀ ਜਦੋਂ ਮੈਂ ਮੈਟ੍ਰਿਕ 'ਚ ਹੋਇਆ, ਉਦੋਂ ਜਿਹੜੇ ਗ੍ਰੰਥੀ ਸਿੰਘ ਆਉਂਦੇ ਸੀ ਸਾਡੇ,
ਹਾਂ ਹਾਂ। ਹਾਂ ਹਾਂ।
ਉਹ ਸਾਡੇ ਪਿੰਡ ਦੇ ਵਿੱਚ ਨਾ ਕੋਈ ਕਵੀਸ਼ਰ ਲਿਆਉਣੇ, ਢਾਡੀ ਜਥੇ ਲਿਆਉਣੇ, ਪ੍ਰੇਰਨਾ ਸਰੋਤ ਲਈ ਸਾਡੇ ਪਿੰਡ ਉਹਨਾਂ ਨੇ ਸ਼ੁਰੂ ਕਰ ਲਿਆ ਸੀ।
ਹਾਂ ਹਾਂ।
ਉਦੋਂ ਜਾਣੀ ਸੇਵਾਦਾਰਾਂ ਦੇ ਵਿੱਚ ਮੈਂ ਉੱਥੇ ਗੁਰਦੁਆਰਾ ਸਾਹਿਬ ਸੇਵਾ ਕਰਦਾ ਹੁੰਦਾ ਸੀ। ਉਦੋਂ ਮੈਨੂੰ ਉਹਨਾਂ ਨੇ ਸਿੱਖਿਆ ਦੇਣੀ ਸ਼ੁਰੂ ਕਰਤੀ, ਪਾਠ ਸਿਖਾਉਣਾ ਸ਼ੁਰੂ ਕਰਤਾ। ਜਾਣੀ ਮੈਂ ਸੰਥਿਆ ਲੈਣੀ ਸ਼ੁਰੂ ਕਰਤੀ ਪਾਠ ਦੀ। ਤੇ ਉਸ ਤੋਂ ਬਾਅਦ ਮੈਂ ਜਿਵੇਂ ਸ਼ਾਮ ਨੂੰ ਕੀਰਤਨ ਕਰਨਾ, ਮੈਨੂੰ ਉਹਨਾਂ ਨੇ ਮਾਈਕ ਫੜਾ ਦੇਣਾ, ਤਾਂ ਮਾਈਕ ਦੇ ਵਿੱਚੋਂ ਮੈਂ ਸ਼ਬਦ ਬੋਲਣੇ ਕੁਛ। ਛੋਟੇ ਹੁੰਦੇ ਦੀ ਇਹ ਲਗਨ ਲੱਗੀ ਹੋਈ ਸੀ। ਤੇ ਫਿਰ ਮੈਂ ਜਾਣੀ ਪਾਠ ਵੀ ਸਪੀਕਰ ਦੇ ਵਿੱਚ ਕਰਨਾ ਸ਼ੁਰੂ ਕਰਤਾ ਬਾਬਾ ਜੀ।
ਮਤਲਬ ਤੁਸੀਂ ਜਿਹੜਾ ਤੁਹਾਨੂੰ ਕਿੱਥੋਂ ਤੁਸੀਂ ਪਾਠ ਸੰਥਿਆ ਲਈ, ਤੁਸੀਂ ਗੁਰਦੁਆਰਾ ਸਾਹਿਬ ਤੋਂ ਲਈ?
ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘ ਸਾਹਿਬ ਤੋਂ ਹੀ।
ਅੱਛਾ।
ਇਹ ਸੰਥਿਆ ਲਈ।
ਤੁਸੀਂ ਇਹ ਥੋੜ੍ਹਾ ਦੱਸਿਓ ਕਿ ਤੁਸੀਂ ਪਹਿਲਾਂ ਜਦੋਂ ਗੁਰਦੁਆਰਾ ਸ਼ੁਰੂਆਤ ਹੋਈ ਜਾਂ ਪਾਠ ਸ਼ੁਰੂ ਕਰਨ ਲੱਗੇ, ਤੁਹਾਨੂੰ ਕੋਈ ਸਮਝ ਸੀ ਵੀ ਇਹ ਗੁਰਦੁਆਰੇ ਕਿਉਂ ਆਉਂਦੇ ਹਾਂ ਅਸੀਂ, ਜਾਂ ਇਹ ਗੁਰਬਾਣੀ ਕਿਉਂ ਪੜ੍ਹਨੀ ਚਾਹੀਦੀ ਆ, ਜਾਂ ਜਸਟ ਜਿਸ ਤਰ੍ਹਾਂ ਆਮ ਲੋਕਾਂ ਦਾ ਵਿਸ਼ਵਾਸ ਆ ਇੱਕ ਕਿ ਜਾਣਾ ਚੰਗੀ ਗੱਲ ਆ, ਪਾਠ ਕਰਨਾ ਚਾਹੀਦਾ, ਇਹਦਾ ਗੁਰੂ ਖੁਸ਼ ਹੁੰਦਾ, ਰੱਬ ਖੁਸ਼ ਹੁੰਦਾ, ਜੋ ਮੰਗੀਏ ਉਹ ਮਿਲ ਜਾਂਦਾ। ਕੋਈ ਇਸ ਤਰ੍ਹਾਂ ਦੀ ਤੁਹਾਡੇ ਅੰਦਰ ਵੀ ਸੋਚ ਸੀ ਕਿ ਜਾਂ ਉਸ ਤਰ੍ਹਾਂ ਤੁਸੀਂ ਮਤਲਬ ਬਿਨਾਂ ਕੋਈ ਐਸੀ ਸੋਚ ਵਿਚਾਰ ਦੇ ਤੁਸੀਂ ਜਿਹੜਾ ਸ਼ੁਰੂਆਤ ਕੀਤੀ?
ਪਹਿਲਾਂ ਤਾਂ ਜਦੋਂ ਬਜ਼ੁਰਗ ਜਾਂਦੇ ਸੀ ਨਾ ਜੀ, ਉਹ ਮੈਨੂੰ ਜਾਣੀ ਛੋਟੇ ਹੁੰਦੇ ਤੋਂ ਹੀ ਸ਼ਰਧਾ ਪੈਦਾ ਹੋ ਗਈ ਵੀ ਗੁਰੂ ਸਾਹਿਬ ਕੋਈ ਐਡੀ ਬੜੀ ਸ਼ਕਤੀ ਆ, ਜਿਹਨੂੰ ਸਾਡੇ ਬਜ਼ੁਰਗ ਮੱਥਾ ਟੇਕਦੇ ਨੇ, ਇਹ ਬਹੁਤ ਵੱਡੀ ਸ਼ਕਤੀ ਆ।
ਹਾਂ ਹਾਂ।
ਉਸ ਤੋਂ ਬਾਅਦ ਜਦੋਂ ਕਵੀਸ਼ਰ ਸਾਡੇ ਗੁਰਦੁਆਰਾ ਸਾਹਿਬ ਵਿਚਾਰਾਂ ਕਰਨ ਲੱਗੇ ਜਾਂ ਆਪਣੇ ਇਤਿਹਾਸ ਬਾਰੇ ਜਾਣਕਾਰੀ ਦੇਣ ਲੱਗੇ, ਸਾਡੇ ਗੁਰੂਆਂ ਬਾਰੇ ਜਾਣਕਾਰੀ ਦੇਣ ਲੱਗੇ, ਤਾਂ ਮੈਨੂੰ ਚੇਸ਼ਟਾ ਲੱਗੀ ਤੇ ਮੈਂ ਜਾਣੀ ਕਾਫੀ ਕੁਛ ਮੈਨੂੰ ਸਿੱਖਣ ਨੂੰ ਮਿਲਿਆ। ਖਾਸ ਕਰ ਬੱਚਿਆਂ ਬਾਰੇ, ਗੁਰੂ ਸਾਹਿਬ ਦੇ ਛੋਟੇ ਸਾਹਿਬਜ਼ਾਦਿਆਂ ਦਾ, ਵੱਡੇ ਸਾਹਿਬਜ਼ਾਦਿਆਂ ਦੇ, ਸਾਡੇ ਸਿੰਘਾਂ ਨੇ ਕਿਵੇਂ ਸ਼ਹੀਦੀਆਂ ਦਿੱਤੀਆਂ, ਸਾਡੇ ਮਾਤਾ ਗੁਜਰੀ ਜੀ ਨੇ ਕੀ ਤਸੀਹੇ ਝੱਲੇ, ਅਸੀਂ ਧਰਮ ਲਈ ਕੀ ਕੀ ਕੁਰਬਾਨੀਆਂ ਕੀਤੀਆਂ, ਬਸ ਉਸ ਤੋਂ ਚੇਸ਼ਟਾ ਮੈਨੂੰ ਲੱਗਦੀ ਗਈ ਜੀ।
ਉਹ ਤੁਹਾਨੂੰ ਜਿਸ ਤਰ੍ਹਾਂ ਆਮ ਅਸੀਂ ਜਦੋਂ ਗੱਲਬਾਤ ਕਰਦੇ ਹਾਂ ਤਾਂ ਸਾਨੂੰ ਜ਼ਿਆਦਾਤਰ ਇਹੀ ਦੱਸਿਆ ਜਾਂਦਾ ਕਿ ਸਾਨੂੰ ਨਾਲ ਇਹ ਵੀ ਦੱਸਿਆ ਗਿਆ ਵੀ ਤੁਸੀਂ ਜੋ ਮੰਗੋਗੇ ਉਹ ਤੁਹਾਨੂੰ ਮਿਲੂਗਾ।
ਤਾਂ ਤੁਸੀਂ ਵੀ, ਤੁਹਾਡੀ ਵੀ ਸੋਚ ਸੀ ਐਸੀ, ਤੇ ਕੋਈ ਡਿਮਾਂਡ ਹੁੰਦੀ ਸੀ ਜਦੋਂ ਤੁਸੀਂ ਅਰਦਾਸ ਕਰਦੇ ਸੀ, ਜਾ ਕੇ ਮੱਥਾ ਟੇਕਦੇ ਸੀ, ਫਿਰ ਅਰਦਾਸ ਵੀ ਕਰਦੇ ਹੋਵੋਗੇ, ਤਾਂ ਕੁਝ ਮੰਗਦੇ ਸੀ ਜਾਂ ਬਸ ਜਸਟ ਮੱਥਾ ਟੇਕਣ ਤੱਕ ਸੀਮਿਤ ਰਹਿੰਦੇ ਸੀ?
ਜਦੋਂ ਮੈਂ ਪੜ੍ਹਦਾ ਸੀ, ਜਦੋਂ ਰਿਜ਼ਲਟ ਦੇ ਦਿਨ ਆਉਂਦੇ ਸੀ, ਮੈਨੂੰ ਜਾਣੀ ਮੈਂ ਸੱਚ ਮੰਨੋ ਤਾਂ ਬਹੁਤ ਅਟੁੱਟ ਵਿਸ਼ਵਾਸ ਆ ਗੁਰੂ ਸਾਹਿਬ ਤੇ ਪਹਿਲਾਂ ਤੋਂ ਹੀ।
ਜੀ। ਹਾਂ ਹਾਂ। ਹਾਂ ਹਾਂ।
ਜਦੋਂ ਅਰਦਾਸ ਕਰਦੇ ਸੀ, ਪਾਸ ਹੋਣ ਦੀ ਅਰਦਾਸ ਕਰਦੇ ਸੀ, ਪਾਸ ਹੋ ਜਾਓ।
ਹਾਂ ਹਾਂ।
ਕੁਦਰਤ ਨੇ ਜਾਣੀ ਜਾਂ ਪ੍ਰਮਾਤਮਾ ਨੇ ਇੰਨਾ ਸਾਥ ਰੱਖਿਆ ਕਿ ਮੈਂ ਜਿਹੜੀ ਵੀ ਕਲਾਸ ਜਾਣੀ ਕੀਤੀ ਆ, ਮੈਂ ਵਧੀਆ ਨੰਬਰਾਂ 'ਚ ਪਾਸ ਹੁੰਦਾ ਰਿਹਾ।
ਹਾਂ ਹਾਂ।
ਤੇ ਉਸ ਤੋਂ ਬਾਅਦ ਜਦੋਂ ਤੱਕ ਮੈਂ ਜੇਈ ਲੱਗ ਗਿਆ, ਤੇ ਪਹਿਲਾਂ ਐਜ ਏ ਲਾਈਨਮੈਨ ਬਿਜਲੀ ਬੋਰਡ 'ਚ ਮੈਂ ਭਰਤੀ ਹੋਇਆ ਸੀਗਾ।
ਹਾਂ ਹਾਂ।
ਜਾਣੀ ਮੈਨੂੰ ਸਰਧਾ ਸੀ ਵੀ ਜਿਹੜਾ ਪ੍ਰਮਾਤਮਾ ਤੋਂ ਆਪਾਂ ਮੰਗਦੇ ਆ ਨਾ, ਵੀ ਉਹ ਮਿਲਦਾ। ਬਸ ਸਰਧਾ ਸੀ ਪਹਿਲਾਂ।
ਤੇ ਐਸਾ ਜ਼ਿੰਦਗੀ ਕੋਈ ਪੜਾਅ ਆਇਆ, ਸਮਾਂ ਆਇਆ ਕਿ ਜਦੋਂ ਤੁਸੀਂ ਜੋ ਚਾਹਿਆ, ਜੋ ਮੰਗਿਆ, ਪਰ ਉਹ ਤੁਹਾਨੂੰ ਉਸ ਰੂਪ 'ਚ ਨਹੀਂ ਮਿਲਿਆ? ਕੋਈ ਐਸਾ ਸਮਾਂ ਆਇਆ ਜਾਂ ਸਮੂਥ ਚੱਲਦਾ ਰਿਹਾ ਸਭ ਕੁਝ?
ਇਹ ਗੱਲ ਮੈਂ ਦੇਖਣ ਨੂੰ ਮਿਲੀ ਆ ਜੀ ਮੈਨੂੰ।
ਜੀ।
ਮੈਂ ਨੌਜਵਾਨ ਬੱਚਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਅਸੀਂ ਸਮਾਂ ਖਰਾਬ ਕਰਿਆ ਨਾ ਉਸ ਸਮੇਂ ਦੇ ਵਿੱਚ, ਵੀ ਉਹ ਨਾ ਕਰਨ। ਜਿਵੇਂ ਕਿ ਜਿਹੜਾ ਪ੍ਰਮਾਤਮਾ ਆਪਣਾ ਗੁਰੂ ਗ੍ਰੰਥ ਸਾਹਿਬ ਪ੍ਰਤੱਖ ਗੁਰੂ ਆ।
ਜੀ।
ਤੇ ਇਹ ਤੋਂ ਆਪਾਂ ਜੋ ਮੰਗਦੇ ਆ ਨਾ, ਉਹ ਮਿਲਦਾ। ਇਹ ਜਾਣੀ ਪ੍ਰਤੱਖ ਮੈਂ ਕਹਿ ਰਿਹਾ ਵੀ ਮਿਲਦਾ। ਪਰ ਹਰ ਇੱਕ ਗੱਲ ਪੂਰੀ ਹੋਣੀ ਇਹ ਜ਼ਰੂਰੀ ਨਹੀਂ ਹੈਗਾ। ਇਹ ਮਿਲਦਾ ਉਦੋਂ ਆ ਜਦੋਂ ਆਪਾਂ ਪੂਰੀ ਸਰਧਾ, ਸਾਰੇ ਦਰਵਾਜ਼ੇ ਸਾਡੇ ਬੰਦ ਹੋ ਜਾਂਦੇ ਆ ਨਾ, ਜਦੋਂ ਆਪਾਂ ਨੂੰ ਚੇਸ਼ਟਾ ਹੁੰਦੀ ਆ, ਜਿਵੇਂ ਕਿ ਮੈਨੂੰ ਹੋਇਆ ਜੀ, ਕਈ ਚਾਂਸ ਬੀਤੇ ਨੇ ਇਹ ਕਿ ਕੁਦਰਤ ਨੇ ਜਾਂ ਪਰਮਾਤਮਾ ਨੇ ਹਾਜ਼ਰ ਹੋ ਕੇ ਉਹ ਮਨੋਕਾਮਨਾ ਪੂਰੀ ਕੀਤੀ ਆ। ਪਰੰਤੂ ਉਹ ਮਨੋਕਾਮਨਾ ਉਦੋਂ ਪੂਰੀਆਂ ਹੋਈਆਂ ਨੇ, ਮੈਂ ਜ਼ਿੰਦਗੀ ਦਾ ਤਜਰਬਾ ਇਹ ਦੇਖਿਆ, ਮਨੋਕਾਮਨਾ ਉਦੋਂ ਪੂਰੀਆਂ ਹੋਈਆਂ ਨੇ ਜਦੋਂ ਜਾਣੀ ਕਿਸੇ ਤੋਂ ਵੀ ਆਹ ਮੇਰਾ ਕਰ ਦੂ, ਫਲਾਨਾ ਮੇਰੇ ਤੋਂ ਹੋ ਜਾਊਗਾ, ਫਲਾਨੇ ਬੰਦੇ ਦਾ ਆਸਰਾ, ਜਦੋਂ ਸਾਰੇ ਆਸਰੇ ਖਤਮ ਹੋਏ ਨੇ ਨਾ, ਜਦੋਂ ਫਿਰ ਉਸ ਸਮੇਂ ਜਾ ਕੇ ਗੁਰੂ ਸਾਹਿਬ ਨੂੰ ਮੱਥਾ ਟੇਕਿਆ ਤਾਂ ਪ੍ਰਤੱਖ ਗੁਰੂ ਸਾਹਿਬ ਨੇ ਹਰ ਮਨੋਕਾਮਨਾ ਪੂਰੀ ਕੀਤੀ ਆ। ਮੈਂ ਜਾਣੀ ਇਹ ਹਰ ਇੱਕ ਨੂੰ ਕਹਿਣਾ ਚਾਹੁੰਦਾ ਕਿ ਜਦੋਂ ਆਪਾਂ ਸਾਰੇ ਦਰਵਾਜ਼ੇ ਜਾਣੀ ਬੰਦ ਹੋ ਜਾਂਦੇ ਨਾ, ਜਦੋਂ ਆਪਾਂ ਪੂਰੇ ਦਿਲ ਨਾਲ, ਸਰਧਾ ਨਾਲ ਆਪਦੇ ਗੁਰੂ ਅੱਗੇ ਆਪਦੀ ਅਰਦਾਸ ਰੱਖਦੇ ਹਾਂ, ਮੈਂ ਨਹੀਂ ਕਹਿੰਦਾ ਵੀ ਉਹ ਅਰਦਾਸ ਪੂਰੀ ਨਾ ਹੋਵੇ, ਉਹ ਹਮੇਸ਼ਾ ਪੂਰੀ ਹੁੰਦੀ ਆ। ਮੈਂ ਜਾਣੀ ਜ਼ਿੰਦਗੀ ਦਾ ਮੇਰਾ ਤਜਰਬਾ ਮੈਂ ਦੱਸਣਾ ਵੀ ਚਾਹੁੰਦਾ ਹਾਂ।
ਹਾਂ, ਕਈ ਵਾਰ ਐਸਾ ਹੁੰਦਾ ਕਿ ਸਾਨੂੰ ਖੁਦ ਨਹੀਂ ਪਤਾ ਹੁੰਦਾ ਕਿ ਸਾਡੇ ਲਈ ਚੰਗਾ ਕੀ ਆ।
ਹਾਂਜੀ।
ਅਸੀਂ ਡਿਮਾਂਡ ਕਰਦੇ ਹਾਂ, ਬੱਚਾ ਤਾਂ ਮੰਗਣ ਲੱਗ ਪੈਂਦਾ।
ਹਾਂਜੀ, ਹਾਂਜੀ।
ਪਰ ਬੱਚੇ ਨੂੰ ਕਈ ਵਾਰ ਪਤਾ ਨਹੀਂ ਹੁੰਦਾ ਕਿ ਜੋ ਮੈਂ ਮੰਗ ਰਿਹਾ, ਜਿਹਦੇ ਲਈ ਮੈਂ ਜ਼ਿੱਦ ਕਰ ਰਿਹਾ, ਇਹ ਮੇਰੇ ਹਿੱਤ ਵਿੱਚ ਨਹੀਂ।
ਹਾਂਜੀ।
ਪਰ ਮਾਂ ਪਿਓ ਜਾਣਦੇ ਹੁੰਦੇ, ਇਸ ਲਈ ਕਈ ਵਾਰ ਬੱਚੇ ਨਾਲ ਬਹੁਤ ਸਨੇਹ ਰੱਖਦੇ ਆ, ਪਿਆਰ ਕਰਦੇ ਹੋਏ ਵੀ ਉਹਦੀ ਜ਼ਿੱਦ ਪੂਰੀ ਨਹੀਂ ਕਰਦੇ।
ਹਾਂਜੀ।
ਤੁਹਾਨੂੰ ਐਸਾ ਲੱਗਦਾ ਕਿ ਜੇਕਰ ਜਿਹੜੀ ਕਈ ਵਾਰ ਸਾਡੀ ਮੰਗ ਪੂਰੀ ਨਹੀਂ ਹੁੰਦੀ, ਅਸੀਂ ਭਾਵਨਾ ਨਾਲ ਵੀ, ਸ਼ਰਧਾ ਨਾਲ ਵੀ ਕਰਦੇ ਹਾਂ, ਜੇ ਪੂਰੀ ਨਹੀਂ ਹੁੰਦੀ ਤਾਂ ਉਹਦੇ ਵਿੱਚ ਸਾਡਾ ਹੀ ਕੋਈ ਭਲਾ ਹੁੰਦਾ, ਕਿਉਂਕਿ ਸਾਨੂੰ ਨਹੀਂ ਪਤਾ ਕਿ ਸਾਡੇ ਹਿੱਤ ਵਿੱਚ ਕੀ ਆ। ਫਿਰ ਅਸੀਂ ਆਪਣੇ ਵੱਲੋਂ ਮੰਗਦੇ ਹਾਂ, ਕਿਉਂਕਿ ਸਾਡੀ ਸਮਝ ਸੋਝੀ ਉਨੀ ਕੁ ਆ, ਸਾਨੂੰ ਜਿਹੜੀ ਆ ਉਹ ਕੰਧ ਦੇ ਓਹਲੇ ਕੀ ਆ ਸਾਨੂੰ ਨਹੀਂ ਪਤਾ। ਤਾਂ ਕੇਵਲ ਅਸੀਂ ਆਪਣੇ ਵੱਲੋਂ ਤਾਂ ਚੰਗੇ ਲਈ ਮੰਗਦੇ ਹਾਂ, ਪਰ ਸਾਨੂੰ ਪਤਾ ਨਹੀਂ ਹੁੰਦਾ ਵੀ ਇਹ ਚੰਗੇ ਲਈ ਨਹੀਂ, ਬਲਕਿ ਇਹਦੇ ਵਿੱਚ ਜਿਹੜਾ ਸਾਡਾ ਭਲਾ ਨਹੀਂ ਬਲਕਿ ਸਾਡਾ ਨੁਕਸਾਨ ਆ। ਤਾਂ ਜਦੋਂ ਐਸੀ ਸਥਿਤੀ ਵਿੱਚ ਸਾਡੀ ਉਹ ਮੰਗ ਪੂਰੀ ਨਹੀਂ ਹੁੰਦੀ ਤਾਂ ਕਿ ਸਾਨੂੰ ਫਿਰ ਜਿਹੜਾ ਉਹ ਲੱਗਦਾ, ਪਹਿਲਾਂ ਤਾਂ ਨਿਰਾਸ਼ਤਾ ਹੁੰਦੀ ਆ, ਮਾਯੂਸਤਾ ਹੁੰਦੀ ਆ, ਪਰ ਫਿਰ ਜਦੋਂ ਰਿਜ਼ਲਟ ਸਾਹਮਣੇ ਆਉਂਦਾ ਫਿਰ ਸਾਨੂੰ ਲੱਗਦਾ। ਪਰ ਇਸ ਤੋਂ ਇਲਾਵਾ ਤੁਸੀਂ ਮਹਿਸੂਸ ਕਰਦੇ ਹੋ ਵੀ ਕਈ ਵਾਰ ਜਦੋਂ ਅਸੀਂ ਅਰਦਾਸ ਕਰਦੇ ਵੀ ਹਾਂ ਤਾਂ ਰੱਬ ਜਾਂ ਗੁਰੂ ਜੋ ਵੀ ਅਸੀਂ ਕਹਿ ਦਈਏ, ਜਿਹਦੇ ਅੱਗੇ ਅਸੀਂ ਅਰਦਾਸ ਕਰਦੇ ਹਾਂ, ਤਾਂ ਕਈ ਵਾਰ ਜ਼ਰੂਰੀ ਨਹੀਂ ਕਿ ਜੋ ਅਸੀਂ ਮੰਗਦੇ ਹਾਂ ਉਹ ਸਾਨੂੰ ਉਹਦੀ ਝੋਲੀ 'ਚ ਪਾਉਂਦਾ, ਬਲਕਿ ਸਾਨੂੰ ਉਹ ਦਿੰਦਾ ਜਿਹਦੀ ਸਾਨੂੰ ਲੋੜ ਆ, ਜਿਹਦੀ ਸਾਨੂੰ ਜ਼ਰੂਰਤ ਆ, ਜਿਹੜਾ ਕਿ ਸਾਨੂੰ ਖੁਦ ਨਹੀਂ ਪਤਾ ਕਿ ਸਾਨੂੰ ਇਹਦੀ ਲੋੜ ਆ। ਪਰ ਅਸੀਂ ਕਈ ਵਾਰ ਮੰਗ ਲੈਂਦੇ ਜਿਹੜੇ ਕਿ ਅਨਨੈਚੁਰਲ ਆ, ਜਿਹੜੇ ਕਿ ਗੈਰ ਕੁਦਰਤੀ ਆ, ਪਰ ਕਈ ਵਾਰ ਅਸੀਂ ਅਣਜਾਣਪੁਣੇ ਵਿੱਚ, ਅਗਿਆਨਤਾ ਵਸ ਅਸੀਂ ਉਹਨਾਂ ਦੀ ਮੰਗ ਕਰਦੇ ਹਾਂ। ਪਰ ਗੁਰੂ ਸਾਨੂੰ, ਜਦੋਂ ਅਸੀਂ ਗੁਰੂ ਦਾ ਲੜ ਘੁੱਟ ਕੇ ਪਕੜੀ ਰੱਖਦੇ ਹਾਂ, ਫੜੀ ਰੱਖਦੇ ਹਾਂ, ਤਾਂ ਫਿਰ ਸਾਨੂੰ ਗੁਰੂ ਜਿਹੜੀ ਆ ਉਹ ਰੋਸ਼ਨੀ ਬੁੱਧੀ ਦੇ ਰੂਪ ਵਿੱਚ, ਸਿਆਣਪ ਦੇ ਰੂਪ ਵਿੱਚ ਜਾਂ ਇਹੋ ਜਿਹਾ ਮੌਕਾ ਸਾਨੂੰ ਜਿਹੜਾ ਪ੍ਰਦਾਨ ਕਰਦਾ ਕਿ ਸਾਨੂੰ ਇਹੋ ਜਿਹੀ ਸੰਗਤ ਮਿਲਦੀ ਆ, ਇਹੋ ਜਿਹਾ ਵਿਅਕਤੀ ਮਿਲਦਾ ਜਿਹੜਾ ਕਿ ਸਾਨੂੰ ਜਿਹੜਾ ਠੀਕ ਰਾਹ ਤੇ ਪਾਉਂਦਾ ਕਿ ਨਹੀਂ, ਜਦੋਂ ਅਸੀਂ ਅਰਦਾਸ ਕਰਦੇ ਹਾਂ ਤਾਂ ਅਰਦਾਸ ਦਾ ਮਕਸਦ ਆ ਸਾਡੀ। ਇਸ ਲਈ ਅਸੀਂ ਫਿਰ ਐਸੀ ਪਰਿਸਥਿਤੀ ਵਿੱਚ ਅਸੀਂ ਨਿਰਾਸ਼ ਨਹੀਂ ਹੁੰਦੇ, ਮਾਯੂਸ ਨਹੀਂ ਹੁੰਦੇ। ਤੁਸੀਂ ਐਸਾ ਮਹਿਸੂਸ ਕਰਦੇ ਹੋ ਕਿ ਜੇ ਅਸੀਂ ਸੱਚੇ ਮਨੋਂ ਕਰਦੇ ਹਾਂ ਤਾਂ ਸੱਚੇ ਮਨੋਂ ਦਾ ਅਰਥ ਅਸਲ ਕੀ ਆ ਤੇ ਇਹਦੀ ਪ੍ਰਾਪਤੀ ਦਾ ਰੂਪ ਕੀ ਆ?
ਇਹਦੇ ਵਿੱਚ ਇਹ ਆ ਜੀ, ਜਾਣੀ ਜੇ ਆਪਾਂ ਕਹੀਏ ਤਾਂ ਆਪਣੇ ਮਾਂ ਪਿਓ ਕੋਲ ਅੱਗੇ ਵੀ ਰੱਖਦੇ ਆ ਨਾ ਮੰਗ, ਹਰ ਇੱਕ ਮੰਗ ਤਾਂ ਉਹ ਵੀ ਨਹੀਂ ਪੂਰੀ ਕਰਦੇ।
ਜੀ।
ਉਹ ਵੀ ਦੇਖਦੇ ਆ ਵੀ ਇਹ ਮੇਰੇ ਬੱਚੇ ਨੂੰ ਚਾਹੀਦਾ ਜਾਂ ਇਹ ਨਹੀਂ ਚਾਹੀਦਾ। ਉਹ ਆਪਣਾ ਚੰਗਾ ਮੰਦਾ ਦੇਖਦੇ ਨੇ।
ਜੀ।
ਆਪਾਂ ਇਤਿਹਾਸ ਦੇਖਦੇ ਹਾਂ ਜੀ, ਗੁਰੂਆਂ ਦਾ ਇਤਿਹਾਸ ਦੇਖਦੇ ਹਾਂ। ਗੁਰੂ ਸਾਹਿਬਾਂ ਨੇ ਆਪਣੇ ਸਰੀਰਾਂ ਤੇ ਹੰਢਾਏ ਆ, ਤਸੀਹੇ ਵੀ ਝੱਲੇ ਨੇ, ਪਰੰਤੂ ਉਹਨਾਂ ਨੇ ਸਾਨੂੰ ਪ੍ਰਤੱਖ ਦਿਖਾਇਆ। ਜੇ ਸਾਡੀ ਕੋਈ ਮਨੋਕਾਮਨਾ ਜਾਂ ਪੂਰੀ ਨਹੀਂ ਨਾ ਹੁੰਦੀ ਤਾਂ ਸਾਨੂੰ ਨਿਰਾਸ਼ ਨਹੀਂ ਹੋਣ ਦੀ ਲੋੜ, ਕਿਉਂਕਿ ਉਹਦੇ ਵਿੱਚ ਵੀ ਗੁਰੂ ਦਾ ਕੋਈ ਭਲੇ ਵਾਲੀ ਗੱਲ ਹੁੰਦੀ ਆ ਸਾਡੇ ਲਈ। ਮੈਂ ਤਾਂ ਇਹੀ ਸੋਚਿਆ ਵੀ ਜਿਹੜੀਆਂ ਨਿਰਾਸ਼ਾ ਤਾਂ ਚਲੋ ਹੁੰਦੀ ਆ ਜਾਂ ਆਪਾਂ, ਕਿਉਂਕਿ ਆਪਾਂ ਪਦਾਰਥਵਾਦੀ ਜੀਵ ਆ ਜੀ, ਹਰ ਚੀਜ਼ ਚਾਹੁੰਦੇ ਆ ਵੀ ਸਾਡੀ ਜਿਹੜੀ ਕਹਿਤੀ ਸਾਡੀ ਪੂਰੀ ਹੋ ਜਾਵੇ।
ਜੀ।
ਪਰੰਤੂ ਜਿਹੜੇ ਉਹ ਕੇਸ ਮੈਂ ਕਿਹਾ ਨਹੀਂ, ਉਹ ਬ੍ਰਿਲੀਅੰਟ ਕੇਸ ਨੇ ਜਿਹੜੇ ਪਰਮਾਤਮਾ ਮੰਨਦਾ ਵੀ ਜਿਹੜੀ ਆਪਾਂ ਦਿਲੋਂ ਅਰਦਾਸ ਕਰਾਂਗੇ ਨਾ ਪਰਮਾਤਮਾ ਅੱਗੇ, ਮਨੋਂ ਕਰਾਂਗੇ ਸਾਰੇ ਸਹਾਰੇ ਛੱਡ ਕੇ, ਉਹ ਆਪਾਂ ਨੂੰ ਪਤਾ ਹੁੰਦਾ ਵੀ ਇਹ ਹੋਣ ਵਾਲੀ ਚਾਹੀਦੀ ਆ, ਤਾਂ ਪਰਮਾਤਮਾ ਵੀ ਦੇਖਦਾ ਵੀ ਇਹਨੂੰ ਚਾਹੀਦਾ ਤਾਂ ਉਹ ਦਿੰਦਾ।
ਜੇ ਹਰ ਇੱਕ ਅਰਦਾਸ ਦਾ ਨਹੀਂ, ਮੈਂ ਕਹਿੰਦਾ ਵੀ ਹਰ ਇੱਕ ਅਰਦਾਸ ਦਾ ਆਪਾਂ ਨਾਰਾਜ਼ ਤਾਂ ਹੋ ਸਕਦੇ ਹਾਂ, ਪਰੰਤੂ ਉਹਦੇ 'ਚ ਭਲਾ ਹੋਊਗਾ, ਆਪਣਾ ਕੋਈ ਭਲਾ ਹੋਊਗਾ, ਸਾਡਾ ਪਿਓ ਸਾਡਾ ਕੋਈ ਭਲਾ ਸੋਚਦਾ ਹੋਊਗਾ, ਇਸ ਲਈ ਪੂਰੀ ਨਹੀਂ ਕਰਦਾ। ਨਿਰਾਸ਼ਾ ਜ਼ਰੂਰ ਹੁੰਦੀ ਆ, ਪਰੰਤੂ ਉਦੋਂ ਬਾਅਦ ਪਤਾ ਲੱਗਦਾ ਵੀ ਇਹਦੇ ਵਿੱਚ ਕੋਈ ਚੰਗੇ ਲਈ ਇਹ ਗੁਰੂ ਸਾਹਿਬ ਨੇ ਸਾਡੀ ਅਰਦਾਸ ਪੂਰੀ ਨਹੀਂ ਕੀਤੀ, ਉਹਦੇ ਵਿੱਚ ਵੀ ਕੋਈ ਚੰਗਾ ਸਾਡੇ ਭਲੇ ਲਈ ਉਹ ਕਰਿਆ।
ਜ਼ਰਾ ਇਹ ਦੱਸਿਓ ਤੁਸੀਂ ਕਿ ਇਸ ਤੋਂ ਇਲਾਵਾ ਜ਼ਿੰਦਗੀ ਵਿੱਚ ਬੰਦੇ ਦੇ ਹਰ ਜ਼ਿੰਦਗੀ ਦੇ ਵਿੱਚ, ਮਨੁੱਖ ਦੀ ਜ਼ਿੰਦਗੀ ਵਿੱਚ ਉਤਰਾਅ ਚੜ੍ਹਾਅ ਆਉਂਦੇ ਆ, ਤੁਹਾਡੀ ਜ਼ਿੰਦਗੀ ਵਿੱਚ ਵੀ ਆਏ ਹੋਣੇ ਆ। ਤੁਸੀਂ ਇਹਨਾਂ ਉਤਰਾਅ ਚੜ੍ਹਾਵਾਂ ਵਿੱਚ ਜਦ ਤੁਹਾਡਾ ਵਿਸ਼ਵਾਸ ਆ, ਤੁਹਾਡੀ ਸ਼ਰਧਾ, ਜੋ ਪ੍ਰਤੀਤੀ ਆ, ਮਤਲਬ ਕਿਤੇ ਐਸਾ ਸਮਾਂ ਆਇਆ ਕਿ ਜਦੋਂ ਉਹ ਡਾਵਾਂ ਡੋਲ ਹੋ ਗਈ ਹੋਵੇ ਜਾਂ ਤੁਹਾਡਾ ਜਿਹੜਾ ਈਮਾਨ ਕਮਜ਼ੋਰ ਪੈ ਗਏ ਹੋਵੋ ਆਤਮਿਕ ਤੌਰ ਤੇ, ਕੋਈ ਐਸੀ ਪਰਿਸਥਿਤੀ ਤੁਹਾਡੇ ਜੀਵਨ ਵਿੱਚ ਆਈ ਕਿ ਜਾਂ ਤੁਸੀਂ ਅਡੋਲ ਹੀ ਰਹੇ, ਤੁਹਾਨੂੰ ਗੁਰੂ ਦਾ ਲੜ ਘੁੱਟ ਕੇ ਪਕੜੀ ਰੱਖਿਆ?
ਬਾਬੇ ਨੇ ਜੀ ਇਹੋ ਜਿਹੀ ਪਰਿਸਥਿਤੀ ਆਉਣ ਨਹੀਂ ਦਿੱਤੀ। ਜੇ ਮੇਰੇ ਤੇ ਬਹੁਤ ਔਕੜਾਂ ਆਈਆਂ ਨੇ, ਕੋਈ ਪ੍ਰੋਬਲਮਾਂ ਹੁੰਦੀਆਂ ਨੇ, ਪਰੰਤੂ ਚੌਪਈ ਸਾਹਿਬ ਦਾ ਪਾਠ ਜਦੋਂ ਵੀ ਹੋਈ ਆ, ਮੈਂ ਚੌਪਈ ਸਾਹਿਬ ਦਾ ਪਾਠ, ਚਾਹੇ ਮੈਂ ਬੈਠਾ, ਖੜਾ, ਤੁਰਿਆ ਜਾਂਦਾ, ਡਿਊਟੀ ਤੇ ਜਾਂਦਾ, ਕਿਤੇ ਵੀ ਜਾਂਦਾ, ਮੈਂ ਚੌਪਈ ਸਾਹਿਬ ਦਾ ਪਾਠ ਦਾ ਖਹਿੜਾ ਨਹੀਂ ਛੱਡਿਆ ਤੇ ਮੇਰੇ ਲਈ ਅਗਾਂਹ ਵਧੂ ਰਿਹਾ, ਜਾਣੀ ਮੈਨੂੰ ਕੋਈ ਐਂ ਮਾਯੂਸੀ ਦਾ ਸਾਹਮਣਾ ਕਰਨ ਨਹੀਂ ਦਿੱਤਾ ਪਰਮਾਤਮਾ ਨੇ।
ਇਸ ਤੋਂ ਇਲਾਵਾ ਤੁਸੀਂ ਦੱਸਿਓ ਕਿ ਤੁਸੀਂ ਸਰਵਿਸ ਬੜੀ ਲੰਮਾ ਸਮਾਂ ਸਰਵਿਸ ਜਿਹੜੀ ਆ ਉਹ ਆਪਣੇ ਉਸ ਰਹੇ ਹੋ। ਤੁਸੀਂ ਕਿਉਂਕਿ ਤੁਹਾਡੇ ਅੰਦਰ ਵਿਸ਼ਵਾਸ ਸੀ, ਇੱਕ ਦ੍ਰਿੜਤਾ ਸੀ, ਅਡੋਲਤਾ ਸੀ। ਤੁਸੀਂ ਮਹਿਸੂਸ ਕਰਦੇ ਹੋ ਕਿ ਤੁਸੀਂ ਗੁਰਬਾਣੀ ਦੇ ਲੜ ਲੱਗੇ ਹੋਏ ਸੀ, ਤੁਹਾਡਾ ਤੇ ਜਿਹੜੇ ਤੁਹਾਡੇ ਹੋਰ ਕੋ ਵਰਕਰ ਸੀ, ਸਾਥੀ ਸੀਗੇ, ਉਹਨਾਂ ਵਿੱਚ ਕੋਈ ਫਰਕ ਸੀ? ਤੁਸੀਂ ਮਹਿਸੂਸ ਕਰਦੇ ਹੋ ਕਿ ਤੁਹਾਡਾ ਜਿਹੜਾ ਲਹਿਜ਼ਾ ਕੰਮ ਕਰਨ ਦਾ ਜਾਂ ਇਮਾਨਦਾਰੀ ਆ, ਲੋਕਾਂ ਨਾਲ ਵਰਤੋਂ ਵਿਵਹਾਰ ਆ, ਉਹ ਗੁਰਬਾਣੀ ਨਾਲ ਜੁੜਨ ਨਾਲ ਉਹ ਵਧੀਆ ਸੀ, ਇਮਾਨਦਾਰੀ ਵਿੱਚ ਉਹ ਸੀ, ਰੱਬ ਦਾ ਨਿਰਮਲ ਡਰ ਸੀ, ਜਿਹੜਾ ਕਿ ਗੁਰਬਾਣੀ ਤੋਂ ਤੁਹਾਨੂੰ ਨਸੀਬ ਹੋਇਆ। ਤੁਸੀਂ ਮਹਿਸੂਸ ਕਰਦੇ ਹੋ ਕਿ ਜਿਨ੍ਹਾਂ ਲੋਕ ਜਿਹੜੇ ਨਹੀਂ ਜੁੜੇ ਹੋਏ, ਮੰਨ ਲਓ, ਉਹਨਾਂ ਵਿੱਚ ਤੁਹਾਡੇ ਵਿੱਚ ਕੋਈ ਫਰਕ ਤੁਹਾਨੂੰ ਨਜ਼ਰ ਆਇਆ ਕਿ ਮੇਰਾ ਜੁੜਨ ਨਾਲ ਕੋਈ ਜਿਹੜਾ ਮੇਰੇ ਜੀਵਨ 'ਚ ਕੋਈ ਪਰਿਵਰਤਨ ਆ ਰਿਹਾ, ਆਇਆ, ਐਸਾ ਕੋਈ ਮਹਿਸੂਸ ਕੀਤਾ ਤੁਸੀਂ?
ਇਹ ਜਿਹੜਾ ਗੁਰਬਾਣੀ ਨਾਲ ਜੁੜਨਾ ਜੀ, ਇੱਕ ਅਲੱਗਾ ਹੀ ਮਹਿਸੂਸ ਹੁੰਦਾ, ਜਾਣੀ ਇਨਸਾਨ ਨੂੰ ਇੱਕ ਅਲੱਗਾ ਹੀ ਲੱਗਦਾ ਵੀ ਮੈਂ ਅਲੱਗਾ। ਜਾਣੀ ਪਰਮਾਤਮਾ ਨਾਲ ਜੁੜਨਾ, ਜਦੋਂ ਆਪਾਂ ਗੁਰੂ ਨਾਲ ਜੁੜਦੇ ਹਾਂ, ਜਦੋਂ ਆਪਾਂ ਇਤਿਹਾਸ ਪੜ੍ਹਦੇ ਹਾਂ, ਜਦੋਂ ਆਪਾਂ ਗੁਰੂ ਨਾਲ ਜੁੜਾਂਗੇ ਤਾਂ ਇਤਿਹਾਸ ਲਈ ਵੀ ਆਪਾਂ ਪੜ੍ਹਾਂਗੇ ਨਾ ਇਤਿਹਾਸ ਵੀ, ਉਦੋਂ ਜਦ ਦੇਖਦੇ ਹਾਂ ਤਾਂ ਆਪਣੇ ਆਪ ਨੂੰ ਐਂ ਮਹਿਸੂਸ ਹੁੰਦਾ ਸੀ ਵੀ ਅਸੀਂ ਇਹਨਾਂ ਤੋਂ ਅਲੱਗਾ ਹੀ ਹਾਂ ਜਿਹੜੇ ਆਮ ਤੇ ਆ। ਤੇ ਜਿਹੜੀ ਮੈਨੂੰ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਜਾਣੀ ਮੇਰੇ ਅਫੀਸਰ ਸਾਹਿਬਾਨ ਮਿਲੇ ਨੇ, ਉਹਨਾਂ ਨੇ ਮੇਰੇ ਨਾਲ ਕੋਆਪਰੇਟ ਹੀ ਕਰਿਆ। ਉਹਨੇ ਜਿਵੇਂ ਦਾੜ੍ਹੀ ਕੇਸ ਰੱਖੇ ਨੇ, ਕੇਸ ਆਇਆ ਆਪਣੇ ਪੱਗ ਸਜਾਈ ਆ, ਤਾਂ ਉਹਨਾਂ ਨੇ ਮੈਨੂੰ ਹੌਸਲਾ ਹੀ ਦਿੱਤਾ, ਜਾਣੀ ਨਾਂਹ ਪੱਖੀ ਨਹੀਂ। ਜੇ ਆਪਾਂ ਜਾਣੀ ਕਿਸੇ ਨੂੰ ਐਵੇਂ ਤੰਗ ਕਰੀ ਜਾਣਾ, ਜਿਵੇਂ ਕਿ ਮੈਂ ਆਮ ਤੌਰ ਤੇ ਦੇਖਿਆ ਜੀ, ਆਪਣੀ ਜ਼ਿੰਦਗੀ ਸੁਧਾਰਨ ਨਾਲੋਂ ਨਾ ਕਈ ਲੋਕ ਦੂਜਿਆਂ ਦੀ ਜ਼ਿੰਦਗੀ 'ਚ ਤਾਕ ਝਾਕ ਜ਼ਿਆਦਾ ਕਰਨੀ ਸ਼ੁਰੂ ਕਰਦੇ ਆ।
ਜੀ।
ਜਿਵੇਂ ਆਪਾਂ ਅੰਮ੍ਰਿਤ ਛਕਦੇ ਹਾਂ, ਜਦੋਂ ਅੰਮ੍ਰਿਤ ਛਕ ਕੇ ਆਉਂਦੇ ਹਾਂ ਨਾ ਜੀ ਆਪਾਂ, ਗੁਰੂ ਵੱਲੋਂ ਆਪਾਂ ਇਨਸਾਨ ਬਣ ਕੇ ਆਉਂਦੇ ਹਾਂ, ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਜ਼ਿੰਦਗੀ ਦੇ ਵਧੀਆ ਰਸਤੇ ਤੇ ਤੁਰੀਏ, ਨਾ ਕਿ ਲੋਕਾਂ ਦੀ ਟੀਕਾ ਟਿੱਪਣੀ ਕਰੀਏ। ਜ਼ਿਆਦਾਤਰ ਮੈਂ ਇਹ ਦੇਖਿਆ, ਜਦੋਂ ਆਪਾਂ ਅੰਮ੍ਰਿਤ ਛਕਦੇ ਹਾਂ, ਗੁਰੂ ਵਾਲੇ ਬਣਦੇ ਹਾਂ ਨਾ, ਆਪਾਂ ਟੀਕਾ ਟਿੱਪਣੀ ਜ਼ਿਆਦਾ ਸ਼ੁਰੂ ਕਰਦੇ ਹਾਂ। ਟੀਕਾ ਟਿੱਪਣੀ ਨੂੰ ਸ਼ੁਰੂ ਕਰਨ ਨਾਲੋਂ ਤੇ ਆਪਣੀ ਜ਼ਿੰਦਗੀ ਨੂੰ ਸੁਧਾਰਨ ਵੱਲ ਜਾਂ ਗੁਰੂ ਦੀ ਬਾਣੀ ਅਨੁਸਾਰ ਢਾਲਣ ਨਾਲ ਜਿਹੜਾ ਕੋਈ ਇਨਸਾਨ ਚਾਹੁੰਦਾ, ਤਾਂ ਉਹ ਵਧੀਆ ਹੀ ਸੋਚਦਾ ਤੇ ਵਧੀਆ ਹੀ ਰਹਿੰਦਾ ਜ਼ਿੰਦਗੀ ਦੇ ਵਿੱਚ। ਮੈਂ ਤਾਂ ਇਹ ਦੇਖਿਆ ਜੀ।
ਤੁਸੀਂ ਇਸ ਤੋਂ ਇਲਾਵਾ ਹੋਰ ਕੀ ਮਹਿਸੂਸ ਕਰਦੇ ਤੁਹਾਡੇ ਸੁਭਾਅ ਵਿੱਚ, ਜਿਹੜਾ ਆਮ ਤੌਰ ਤੇ ਬੰਦੇ ਦਾ ਜਿਹੜਾ ਈਰਖਾਲੂ ਸੁਭਾਅ ਹੋ ਜਾਂਦਾ, ਦੂਜੇ ਦੀ ਚੜ੍ਹਤ ਵੇਖ ਕੇ ਜਾਂ ਆਪਣੇ ਜਿਹੜੇ ਸਾਥੀ ਆ, ਇਵਨ ਜੇ ਕਿਵੇਂ ਰਿਸ਼ਤੇਦਾਰਾਂ ਨੂੰ ਦੇਖ ਕੇ ਵੀ ਮਨ 'ਚ ਈਰਖਾ ਭਾਵ ਪੈਦਾ ਹੋ ਜਾਂਦਾ। ਤੁਸੀਂ ਸੋਚਦੇ ਹੋ ਕਿ ਤੁਹਾਡੇ ਅੰਦਰ ਜਿਹੜਾ ਗੁਰੂ ਦੀ ਕਿਰਪਾ ਨਾਲ, ਬਾਣੀ ਦੀ ਬਦੌਲਤ, ਬਰਕਤ ਨਾਲ ਇਹ ਜਿਹੜੀ ਈਰਖਾਲੂ ਸੁਭਾਅ ਤੁਹਾਡਾ ਇਹ ਤੋਂ ਖਹਿੜਾ ਛੁੱਟ ਗਿਆ?
ਇਹ ਹੈ ਜੀ, ਜਿਹੜਾ ਇਨਸਾਨ ਆ ਨਾ, ਕੁਦਰਤ ਨੇ ਈਰਖਾ ਜਿਹੜੀ ਆ ਨਾ, ਈਰਖਾ ਇਹ ਇਨਸਾਨ ਦੇ ਵਿੱਚ ਭਰੀ ਆ, ਆਮ ਤੌਰ ਤੇ ਜਦੋਂ ਭਰੀ ਹੋਈ ਆ। ਪਰੰਤੂ ਜਦੋਂ ਆਪਾਂ ਪਰਮਾਤਮਾ ਨਾਲ ਜੁੜਦੇ ਆ ਨਾ ਜੀ, ਇਹ ਆਪਣੀ ਕਾਟ ਕਰੀ ਜਾਂਦੇ ਆ, ਥੋੜ੍ਹੀ ਥੋੜ੍ਹੀ ਕਾਟ ਕਰੀ ਆ। ਗੁਰਬਾਣੀ, ਜਿੰਨਾ ਆਪਾਂ ਗੁਰਬਾਣੀ ਦੇ ਨੇੜੇ ਜਾਂਦੇ ਆ, ਓਨਾ ਆਪਣੇ ਕਾਟ ਕਰੀ ਜਾਂਦੇ ਆ। ਫਿਰ ਉਹ ਜਾਣੀ ਜਿਹੜੀ ਮੰਜ਼ਿਲ ਵੱਲ ਨੂੰ ਆਪ ਵਧਣ ਦੀ ਕੋਸ਼ਿਸ਼ ਕਰੀ ਜਾਂਦੀ ਆ, ਨਾ ਕਿ ਉਹ ਈਰਖਾ ਕਰਕੇ ਉਹਨੂੰ ਵੀ ਥੱਲੇ ਸਿੱਟਣ ਦੀ ਕੋਸ਼ਿਸ਼ ਕਰੀ ਆ। ਜਿਹੜਾ ਅਸਲ ਇਨਸਾਨ ਆ, ਜਿਹੜਾ ਧਾਰਮਿਕ ਇਨਸਾਨ ਆ ਜੀ, ਤੁਸੀਂ ਤਾਂ ਜਾਣਦੇ ਹੋ, ਤੁਸੀਂ ਤਾਂ ਦੇਖੋ ਜੀ ਇਹੋ ਜਿਹੇ ਉਪਰਾਲੇ ਕਰ ਰਹੇ ਹੋ, ਤੁਸੀਂ ਤਾਂ ਕੀਰਤਨ ਜਾਂ ਗਿਆਨ ਦਿੰਦੇ ਹੋ ਤਾਂ ਗੁਰਬਾਣੀ ਦੇ ਵਿੱਚ ਸਾਨੂੰ ਸੁਣਾਉਂਦੇ ਹੋ। ਪਰੰਤੂ ਜਿਹੜਾ ਇਨਸਾਨ ਗੁਰਬਾਣੀ ਨਾਲ ਜੁੜਿਆ ਹੋਇਆ ਨਾ ਜੀ, ਜਿਹੜਾ ਜੁੜ ਗਿਆ ਅਸਲ ਦੇ ਵਿੱਚ, ਉਹ ਈਰਖਾ ਤਾਂ ਘੱਟੇ ਰੱਖਦਾ। ਉਹਨੂੰ ਈਰਖਾ ਦਾ ਮਤਲਬ ਨਹੀਂ ਰਹਿੰਦਾ।
ਤੁਸੀਂ ਮਤਲਬ ਇਹ ਅਨੁਭਵ ਕੀਤਾ ਆਪਣੇ ਆਪ ਵਿੱਚ ਵੀ ਗੁਰਬਾਣੀ ਨਾਲ ਜੁੜਨ ਕਰਕੇ ਮੇਰੇ ਵਿੱਚ ਜਿਹੜਾ ਇਹ ਕਾਫੀ ਪਰਿਵਰਤਨ ਆਇਆ, ਮਤਲਬ ਮੈਨੂੰ ਜਿਹੜੀ ਉਹ ਜਲਨ ਜਿਹੜੀ ਆ ਉਹ ਨਹੀਂ ਹੁੰਦੀ। ਤੁਸੀਂ ਆਪਣੇ ਆਪ ਮਹਿਸੂਸ ਕਰਦੇ ਹੋ ਐਸਾ ਆਪਣੇ ਸੁਭਾਅ ਵਿੱਚ?
ਬਿਲਕੁਲ ਜੀ, ਬਹੁਤ ਜ਼ਿਆਦਾ ਮਹਿਸੂਸ ਕਰ ਰਿਹਾ ਮੈਂ। ਜਾਣੀ ਪਹਿਲਾਂ ਜਿਹੜੇ ਸੀਗੇ ਜੁੜਨ ਦਾ ਵੀ ਪਹਿਲਾਂ ਸੀਗਾ ਵੀ ਗੁਰਦੁਆਰਾ ਸਾਹਿਬ ਜਾਣਾ, ਮੱਥਾ ਟੇਕਣਾ, ਜਾਂ ਜਾਣੀ ਜਿਉਂ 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 ਉਮਰ ਏਜ ਹੋ ਜਾਂਦਾ ਬੰਦਾ, ਤੇ ਉਹਦੇ ਮੁਤਾਬਕ ਇਨਸਾਨ ਜਿੰਨਾ ਕੁ ਸਿੱਖਦਾ, ਜਾਣੀ ਉਹਨੂੰ ਇਹ ਪਤਾ ਲੱਗਦਾ ਜ਼ਿੰਦਗੀ ਅਸਲ ਕੀ ਆ। ਜਾਣੀ ਜਿਉਂ ਜਿਉਂ ਮੈਂ ਏਜ, ਜਾਣੀ ਕਿ ਰਿਟਾਇਰਮੈਂਟ ਤੱਕ, ਮੈਂ ਸਮਝਦਾ ਵੀ ਮੈਂ ਗੁਰਬਾਣੀ ਤੋਂ ਬਹੁਤ ਕੁਝ ਸਿੱਖ ਰਿਹਾ, ਹਾਲੇ ਵੀ ਬਹੁਤ ਕੁਝ ਸਿੱਖ ਰਿਹਾ ਮੈਂ। ਜਾਣੀ ਐ ਨਹੀਂ ਹੈਗਾ ਵੀ ਬਹੁਤ ਕੁਝ ਸਿੱਖ ਗਿਆ, ਪਰ ਰੋਜ਼ ਪਤਾ ਨਹੀਂ ਇਹੋ ਜਿਹੇ ਸ਼ਬਦ ਆ ਜਾਂਦੇ ਗੁਰਬਾਣੀ ਦੇ ਵਿੱਚ ਜਿਹੜੇ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ।
ਉਹ ਜਿਵੇਂ ਤੁਹਾਡੇ ਵਰਗੇ ਕੀਰਤਨ ਜਾਂ ਕਰਨ ਵਾਲੇ ਜਾਂ ਬੁੱਧੀਜੀਵੀ, ਉਹ ਸਾਨੂੰ ਦੱਸਦੇ ਨੇ ਵੀ ਇਹਦਾ ਅਰਥ ਕੀ ਆ। ਕਈ ਵਾਰ ਸ਼ਬਦ ਇਹੋ ਜਿਹੇ ਆ ਜਾਂਦੇ ਨੇ ਜਿਨ੍ਹਾਂ ਦਾ ਪੁੱਛਣ ਲਈ ਮੈਂ ਕੋਸ਼ਿਸ਼ ਕਰਦਾ ਵੀ ਸਾਡੇ ਗ੍ਰੰਥੀ ਸਿੰਘ ਤੋਂ ਪੁੱਛੀਏ, ਕਥਾਵਾਚਕ ਤੋਂ ਪੁੱਛੀਏ ਵੀ ਇਹਦਾ ਮਤਲਬ ਕੀ ਆ। ਗੁਰਬਾਣੀ ਨੂੰ ਸਮਝਣ ਲਈ ਬਹੁਤ ਜ਼ਿਆਦਾ ਜ਼ਰੂਰਤ ਆ ਜੀ ਆਮ ਇਨਸਾਨ ਦੀ, ਜਾਣੀ ਜਿੰਨਾ ਉਹ ਸਮਝਦਾ ਉਦੋਂ ਵੱਧਦਾ ਹੀ ਜਾਂਦਾ। ਗੁਰਬਾਣੀ ਦਾ ਅੰਤ ਨਹੀਂ ਮੈਂ ਦੇਖਿਆ ਵੀ
ਮਤਲਬ ਗੁਰਬਾਣੀ ਜਿਹੜੀ ਆ ਅਸੀਂ ਪੜ੍ਹਨੀ ਇਸ ਲਈ ਤਾਂ ਕਿ ਸਾਨੂੰ ਸਮਝ ਆਵੇ ਗੁਰੂ ਨੇ ਬਾਣੀ 'ਚ ਆਖਿਆ ਕੀ ਆ।
ਹਾਂਜੀ।
ਮਤਲਬ ਪੜ੍ਹਨ ਦਾ ਜਿਹੜਾ ਪਹਿਲਾ ਸਟੈਪ ਆ, ਸ਼ੁਰੂਆਤ ਆ।
ਹਾਂਜੀ।
ਪਰ ਜਿਹੜਾ ਸ਼ੁਰੂਆਤ ਦਾ ਮਤਲਬ ਹੈ ਕਿ ਅਸੀਂ ਇਹਨੂੰ ਖੋਜੀਏ, ਭਾਲੀਏ ਕਿ ਇਹਦੇ ਵਿੱਚ ਸਾਡੇ ਗੁਰੂ ਨੇ ਆਖਿਆ ਕੀ ਆ।
ਆਖਿਆ ਕੀ ਹੈ।
ਉਹ ਇਹ ਸਮਝ ਕੇ ਫਿਰ ਉਹਨੂੰ ਫਾਲੋ ਕਰੀਏ, ਉਹਨੂੰ ਅਪਣਾਈਏ।
ਹਾਂਜੀ, ਹਾਂਜੀ।
ਸਾਡੇ ਪ੍ਰੈਕਟੀਕਲ ਜੀਵਨ ਵਿੱਚ ਉਹ ਜਿਹੜੀ ਝਲਕ ਆ, ਉਹ ਸੋਝੀ ਜਿਹੜੀ ਆ, ਉਹ ਮਹਿਕ ਜਿਹੜੀ ਆ, ਉਹ ਆਵੇ।
ਹਾਂਜੀ।
ਪਰ ਗੁਰਬਾਣੀ ਦਾ ਅਸਲ ਜਿਹੜਾ ਜੁੜਨ ਦਾ ਮਕਸਦ ਇਹੀ ਆ।
ਹਾਂਜੀ, ਹਾਂਜੀ।
ਇਸ ਤੋਂ ਇਲਾਵਾ ਤੁਸੀਂ ਜਿਹੜੀ ਸਕਾਰਾਤਮਕ ਸੋਚ ਆ, ਜੋ ਪੋਜ਼ਿਟਿਵਿਟੀ ਆ, ਉਹ ਤੁਹਾਡਾ ਗੁਰਬਾਣੀ ਨਾਲ ਜੁੜਨਾ ਕਿੰਨੀ ਕੁ ਆਈ ਆ?
ਹਾਂਜੀ।
ਕਿਉਂ ਆਮ ਤੌਰ ਤੇ ਅਸੀਂ ਜ਼ਿਆਦਾ ਨੈਗੇਟਿਵ ਹੁੰਦੇ ਆ, ਸਾਡੀ ਸੋਚ ਜਿਹੜੀ ਨਕਾਰਾਤਮਕ ਜ਼ਿਆਦਾ ਹੋ ਜਾਂਦੀ ਆ, ਪਰ ਗੁਰਬਾਣੀ ਸਹੀ ਅਰਥਾਂ ਵਿੱਚ ਸਾਨੂੰ ਜਿਹੜੀ ਆ ਉਹ ਬੜੀ ਪੋਜ਼ਿਟਿਵ ਜਿਹੜੀ ਸੋਚ ਜਿਹੜੀ ਉਹ ਪ੍ਰਦਾਨ ਕਰਦੀ ਆ। ਤੁਸੀਂ ਕੀ ਮਹਿਸੂਸ ਕਰਦੇ ਹੋ ਕਿ ਸਕਾਰਾਤਮਕ ਸੋਚ ਜਿਹੜੀ ਆ ਉਹ ਬਾਣੀ ਜੁੜਨਾ ਕਿੰਨੀ ਕੁ ਤੁਹਾਡੇ ਚ ਆਈ ਆ?
ਜਿਹੜੀ ਗੁਰਬਾਣੀ ਨਾਲ ਜੁੜਨਾ, ਇਹ ਇੱਕ ਅੰਦਰੂਨੀ ਸ਼ਕਤੀ ਜਿਹੜੀ ਪੋਜ਼ਿਟਿਵਿਟੀ ਆ, ਉਹ ਇਨਸਾਨ ਨੂੰ ਹੋ ਜਾਂਦਾ ਵੀ ਪਰਮਾਤਮਾ ਮੇਰਾ ਇਹ ਕਰਕੇ ਦੇਊ। ਉਹ ਜਾਣੀ ਪੂਰੇ ਜ਼ੋਰ ਲਾ ਕੇ, ਟਿੱਲ ਲਾ ਕੇ ਆਪਦੇ ਕੰਮ ਤੇ ਜ਼ੋਰ ਦਿੰਦਾ। ਉਹ ਕੰਮ ਨੂੰ ਆਪਣਾ ਜਾਣੀ ਨਾ ਐਂ ਕਹਿੰਦਾ ਵੀ ਮੈਂ ਕਰ ਦੂੰਗਾ। ਉਹਦੇ ਪਿੱਛੇ ਇੱਕ ਸ਼ਕਤੀ ਜਿਹੜੀ ਬੰਦਾ ਮੰਨਦਾ, ਜਿਵੇਂ ਅਰਦਾਸ ਕਰੀ, ਬਾਬਾ ਜੀ ਅੱਗੇ ਅਰਦਾਸ ਕਰੀ, ਗੁਰੂ ਗ੍ਰੰਥ ਸਾਹਿਬ ਅੱਗੇ ਅਰਦਾਸ ਕਰੀ, ਫਿਰ ਉਹ ਕੰਮ ਨੂੰ ਜਦੋਂ ਹੱਥ ਪਾਉਂਦੇ ਆ, ਐਂ ਲੱਗਦੀ ਆ ਸ਼ਕਤੀ ਵੀ ਇਹ ਕੰਮ ਮੈਂ ਕਰ ਦੂੰਗਾ। ਪੋਜ਼ਿਟਿਵਿਟੀ ਬਹੁਤ ਜ਼ਿਆਦਾ ਆਉਂਦੀ ਆ, ਆਉਂਦੀ ਹੈ ਗੁਰਬਾਣੀ ਨੂੰ ਦੇਖ ਕੇ, ਨਹੀਂ ਤਾਂ ਢਹਿੰਦੀ ਕਲਾ ਵੱਲ ਜਾਂਦਾ ਬੰਦਾ। ਜਦੋਂ ਅਰਦਾਸ ਕਰੀਦੀ ਆ, ਉਦੋਂ ਜਾਣੀ ਪੋਜ਼ਿਟਿਵਿਟੀ ਆਉਂਦੀ ਆ।
ਅਵਤਾਰ ਸਿੰਘ, ਤੁਸੀਂ ਚਲੋ ਤਾਂ ਕੋਈ ਬਹੁਤ ਕੁਝ ਦੱਸਣ ਨੂੰ ਹੈ, ਬਸ ਕੋਈ ਸਮਾਂ ਜਿਹੜਾ ਹੁੰਦਾ ਬੜਾ ਸੀਮਤ ਸਮਾਂ ਹੁੰਦਾ।
ਹਾਂਜੀ।
ਤੁਸੀਂ ਅਖੀਰ ਵੀ ਸਾਡੇ ਜਿਹੜੇ ਦਰਸ਼ਕ ਆ, ਉਹ ਆਪਣੇ ਤਜਰਬੇ ਦੇ ਆਧਾਰ ਤੇ ਕੀ ਕਹਿਣਾ ਚਾਹੋਗੇ ਕਿ ਖਾਸ ਤੌਰ ਤੇ ਜਿਹੜਾ ਨੌਜਵਾਨ ਵਰਗ ਆ, ਉਹਨਾਂ ਨੂੰ ਤੁਸੀਂ ਜੇਕਰ ਦੋ ਸ਼ਬਦਾਂ ਵਿੱਚ ਕਹਿਣਾ ਹੋਵੇ ਤਾਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਅਪੀਲ ਕਰਦਾ ਨੌਜਵਾਨ ਪੀੜ੍ਹੀ ਨੂੰ ਕਿ ਸਾਡਾ ਇਤਿਹਾਸ ਬਹੁਤ ਵਧੀਆ, ਗੁਰਬਾਣੀ ਇਸ ਜੱਗ ਮੈਂ ਚਾਨਣ, ਜਾਣੀ ਗੁਰਬਾਣੀ ਧੁਰੋਂ ਦਰਗਾਹ ਤੋਂ ਆਈ ਹੋਈ ਆ। ਜਿੰਨਾ ਵਿਸ਼ਵਾਸ ਕਰੋਗੇ ਉਨਾ ਹੀ ਕੁਛ ਤੁਹਾਨੂੰ ਮਿਲੂਗਾ। ਇੱਕ ਵਾਰ ਵਿਸ਼ਵਾਸ ਕਰਕੇ ਦੇਖੋ, ਤੁਹਾਨੂੰ ਬਹੁਤ ਕੁਛ ਮਿਲੂਗਾ। ਜਾਣੀ ਸਮਾਂ ਜਿਹੜਾ ਗਵਾਉਂਦੇ ਆਪਾਂ, ਜਿਹੜਾ ਸਮਾਂ ਬਾਅਦ ਚ ਪਛਤਾਉਣ ਨੂੰ ਨੁਕਸਾਨ ਆ। ਤੇ ਗੁਰਬਾਣੀ ਨਾਲ ਜੁੜੋ, ਗੁਰਬਾਣੀ ਵਾਲੇ ਬਣੋ। ਇੰਨਾ ਹੀ ਮੇਰਾ।
ਅਵਤਾਰ ਸਿੰਘ, ਤੁਹਾਡਾ ਬਹੁਤ ਬਹੁਤ ਧੰਨਵਾਦ। ਮੈਨੂੰ ਪਤਾ ਤੁਸੀਂ, ਤੁਹਾਡੇ ਹੋਰ ਜਿਵੇਂ ਵੀ ਹੁੰਦੇ ਆ, ਤੁਸੀਂ ਜਿਹੜੇ ਵਿਜ਼ਟਰ ਦੇ ਤੌਰ ਤੇ ਵਿਚਰਦੇ ਹੋ, ਮੈਨੂੰ ਪਤਾ ਕੀ ਮੁਸ਼ਕਲਾਂ ਹੁੰਦੀਆਂ।
ਹਾਂਜੀ।
ਪਰ ਤੁਸੀਂ ਫਿਰ ਵੀ ਜਿਹੜਾ ਉਹ ਸਮਾਂ ਕੱਢਿਆ ਸਾਡੇ ਦਰਸ਼ਕਾਂ ਲਈ, ਤੁਹਾਡਾ ਬਹੁਤ ਬਹੁਤ ਧੰਨਵਾਦ। ਦਰਸ਼ਕੋ, ਅਸੀਂ ਇਹਨਾਂ ਸ਼ਬਦਾਂ ਨਾਲ ਹੀ ਇਹ ਜਿਹੜਾ ਪ੍ਰੋਗਰਾਮ ਆ, ਇੱਥੇ ਹੀ ਸਮਾਪਤ ਕਰਦੇ ਹਾਂ। ਅਸੀਂ ਆਸ ਕਰਦੇ ਹਾਂ ਕਿ ਸਾਡੇ ਦਰਸ਼ਕ ਜਿਹੜੇ ਆ, ਉਹ ਭਾਈ ਅਵਤਾਰ ਸਿੰਘ ਜੋ ਉਹਨਾਂ ਨੇ ਆਪਣੇ ਨਿੱਜੀ ਤਜਰਬੇ ਰਾਹੀਂ ਆਪਣੇ ਸਫ਼ਰ ਦੇ ਬਾਰੇ ਜੋ ਕੋਈ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਆ, ਇਹਦੇ ਵਿੱਚ ਜ਼ਰੂਰ ਉਹਨਾਂ ਨੂੰ ਕੋਈ ਸਿੱਖਣ ਨੂੰ ਮਿਲੂਗਾ। ਅਸੀਂ ਫਿਰ ਦੁਬਾਰਾ ਅਗਲੇ ਹਫ਼ਤੇ ਕਿਸੇ ਹੋਰ ਗੁਰਸਿੱਖ ਸ਼ਖਸੀਅਤ ਨਾਲ ਮੁਲਾਕਾਤ ਕਰ ਉਹਨਾਂ ਤੋਂ ਅਸੀਂ ਇਸ ਰੂਹਾਨੀ ਸਫ਼ਰ ਬਾਰੇ, ਇਹ ਸ਼ੁਰੂਆਤ ਕਿਵੇਂ ਹੋਈ ਅਤੇ ਇਸ ਪੜਾਅ ਤੇ ਜਦੋਂ ਥੋੜ੍ਹੇ ਅਗਾਂਹ ਵਧੇ ਆ ਤਾਂ ਕੀ ਮਹਿਸੂਸ ਕਰਦੇ ਆ, ਉਹਨਾਂ ਦੇ ਸੁਭਾਅ ਵਿੱਚ, ਉਹਨਾਂ ਦੇ ਕਰੈਕਟਰ ਵਿੱਚ ਕਿੰਨੀ ਕੁ ਤਬਦੀਲੀ ਆਈ ਆ, ਜੁੜਨ ਦਾ ਸਹੀ ਅਰਥਾਂ ਵਿੱਚ ਕਿੰਨਾ ਕੁ ਉਹਨਾਂ ਲਾਹਾ ਖੱਟਿਆ। ਅਸੀਂ ਇਹ ਜਿਹੜੇ ਉਹਨਾਂ ਦੀ ਜ਼ੁਬਾਨੀ ਅਸੀਂ ਜਿਹੜਾ ਤੁਹਾਡੇ ਤੱਕ ਪਹੁੰਚਾਉਣ ਦਾ ਉਪਰਾਲਾ ਕਰਾਂਗੇ। ਅਸੀਂ ਆਪਣੇ ਦਰਸ਼ਕਾਂ ਨੂੰ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਦਾ ਤਾਂ ਤੁਸੀਂ ਜ਼ਰੂਰ ਜਿਹੜਾ ਇਹ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਜੇ ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਜ਼ਰੂਰ ਸਬਸਕ੍ਰਾਈਬ ਕਰੋ, ਤਾਂ ਕਿ ਸਾਡੀਆਂ ਜਿੰਨੀਆਂ ਵੀਡੀਓ ਹੈਗੀਆਂ ਪਹਿਲਾਂ ਵੀ ਅਤੇ ਆਉਣ ਵਾਲੀਆਂ ਤੁਹਾਡੇ ਤੱਕ ਉਹ ਪਹੁੰਚ ਸਕਣ। ਹਾਂ, ਤੁਸੀਂ ਜੇਕਰ ਮਹਿਸੂਸ ਕਰਦੇ ਹੋ ਜੋ ਕਿ ਤੁਹਾਡੇ ਨਾਲ ਸਾਂਝਾ ਕਰਦੇ ਹਾਂ, ਇਹਦੇ ਵਿੱਚ ਹੋਰ ਸੁਧਾਰ ਦੀ ਲੋੜ ਆ, ਕਿਸੇ ਹੋਰ ਪੱਖ ਨੂੰ ਉਜਾਗਰ ਕਰਨ ਦੀ ਜ਼ਰੂਰਤ ਆ, ਤਾਂ ਜ਼ਰੂਰ ਜਿਹੜੀ ਆ ਉਹ ਤੁਸੀਂ ਕਮੈਂਟਸ ਰਾਹੀਂ ਉਹ ਸਾਡੇ ਤੱਕ ਪਹੁੰਚਾਉਣ ਦੀ ਖੇਚਲ ਕਰੋ। ਤੁਹਾਡੇ ਜਿਹੜੇ ਕਮੈਂਟਸ ਆ, ਉਹ ਸਾਡੇ ਲਈ ਬੜੇ ਮਹੱਤਵਪੂਰਨ ਪਾਰਟ ਅਦਾ ਕਰਦੇ ਆ। ਤੁਹਾਡੇ ਇਹਨਾਂ ਕਮੈਂਟਸ ਰਾਹੀਂ ਸਾਨੂੰ ਜਿਹੜਾ ਉਹ ਸਵੈ ਪੜਚੋਲ ਕਰਨ ਦਾ, ਆਪਣੇ ਅੰਦਰ ਝਾਤੀ ਮਾਰਨ ਦਾ ਸਾਨੂੰ ਮੌਕਾ ਮਿਲਦਾ। ਤੋ ਇਸ ਲਈ ਤੁਹਾਡਾ ਜਿਹੜਾ ਸਹਿਯੋਗ ਆ, ਉਹ ਸਾਡੇ ਲਈ ਬੜਾ ਮਹੱਤਵਪੂਰਨ ਆ, ਬੜਾ ਜ਼ਰੂਰੀ ਆ। ਤੁਸੀਂ ਜ਼ਰੂਰ ਜਿਹੜਾ ਉਹ ਜ਼ਰੂਰੀ ਨਹੀਂ ਕਿ ਜੋ ਅਸੀਂ ਤੁਹਾਡੇ ਤੱਕ ਪਹੁੰਚਾਇਆ ਤੁਸੀਂ ਸਹਿਮਤ ਹੋਵੋ। ਜੇ ਤੁਹਾਡੀ ਅਸਹਿਮਤੀ ਆ ਤਾਂ ਜ਼ਰੂਰ ਤੁਸੀਂ ਕਾਰਨ ਜਿਹੜਾ ਉਹ ਜ਼ਰੂਰ ਲਿਖ ਦਿਆ ਕਰੋ। ਕਈ ਸੱਜਣ ਜਿਹੜੇ ਉਹ ਕਮੈਂਟ ਜ਼ਰੂਰ ਕਰਦੇ ਆ, ਪਰ ਉਹ ਦੱਸਦੇ ਨਹੀਂ ਵੀ ਜਿਹੜਾ ਉਹ ਕਿਸ ਚੀਜ਼ ਤੇ ਤੁਸੀਂ ਜਿਹੜਾ ਉਹ ਇਤਰਾਜ਼ ਕਰ ਰਹੇ ਹੋ ਜਾਂ ਉਹਦਾ ਸਪਸ਼ਟੀਕਰਨ ਚਾਹੁੰਦੇ ਹੋ, ਜਾਂ ਜੇਕਰ ਸਾਡੇ ਕੋਲੋਂ ਉਹ ਗੱਲ ਠੀਕ ਨਹੀਂ ਆਖੀ ਗਈ ਤਾਂ ਕਿਹੜੀ ਆ। ਤਾਂ ਜੇ ਤੁਸੀਂ ਚਾਹੁੰਦੇ ਹੋ ਕਿ ਅਸੀਂ ਹੋਰ ਉਹਨੂੰ ਨਿਖਾਰ ਕੇ ਪੇਸ਼ ਕਰ ਸਕੀਏ, ਸੁਧਾਰ ਕਰ ਸਕੀਏ ਅਸੀਂ ਆਪਣਾ ਵੀ, ਤਾਂ ਤੁਸੀਂ ਜ਼ਰੂਰ ਥੋੜ੍ਹਾ ਜਿਹਾ ਵੇਰਵਾ ਜ਼ਰੂਰ ਦੇਣ ਦੀ ਖੇਚਲ ਕਰਿਆ ਕਰੋ। ਅਸੀਂ ਇਹਨਾਂ ਸ਼ਬਦਾਂ ਦਾ ਜਿਹੜਾ ਪ੍ਰੋਗਰਾਮ ਆ, ਇੱਥੇ ਹੀ ਸਮਾਪਤ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।